ਦੋ ਸ਼ਬਦ।
ਕੱਚੇ ਸੱਕ ਦੀ।
ਕੀ ਬਾਤ ਹੈ!
ਹੋ ਕੱਚੀ ਦਾਰੂ।
ਆਏ ਹਾਏ!
ਹਾਂ, ਤੁਰਦੇ ਆਂ ਇੱਥੋਂ।
ਕੱਚ ਦੇ ਬਣੇ ਪੈਮਾਨੇ।
ਆਏ ਹਾਏ!
ਓ ਕੱਚੇ ਧਾਗਿਆਂ ਵਾਂਗੂ ਟੁੱਟਦੇ ਕੱਚਿਆਂ ਦੇ
ਆਏ ਹਾਏ! ਜੀਓ ਜੀਓ।
ਓ ਕੱਚੇ ਕੌਲ ਕਰਾਰਾਂ ਵਾਲੀ
ਕੀ ਬਾਤ!
ਹਾਂ।
ਕੰਧ ਘੁੱਟ ਕੇ ਬਾਂਹ ਫੜਦੀ ਏ।
ਆਏ ਹਾਏ!
ਭਰੀ ਟਰਾਲੀ ਕੱਚੇ ਲੈ ਜੇ, ਔਖੀ ਰੋਡ ਤੇ
ਆਏ ਹਾਏ! ਚੜ੍ਹਦੀ ਏ,
ਔਖੀ ਰੋਡ ਤੇ ਚੜ੍ਹਦੀ ਏ।
ਓ ਤਕੜਾ ਅਕਸਰ ਮਾੜੇ ਦੇ ਨਾਲ ਧੱਕਾ ਕਰ ਜਾਂਦਾ ਹੈ।
ਆਏ ਹਾਏ!
ਬਈ ਮਾੜਾ ਬੰਦਾ ਔਖਾ ਸੌਖਾ ਸਭ ਕੁਝ ਜਰ ਜਾਂਦਾ, ਪਰ ਜਦੋਂ ਕਿਤੇ ਰੱਬ ਮਾੜੇ ਦੇ ਨਾਲ ਖੜ ਜਾਂਦਾ,
ਕੀ ਬਾਤ ਹੈ! ਜਿਉਂਦੇ ਵਸਦੇ ਰਹੋ।
ਫਿਰ ਤਕੜਾ ਵੀ ਮਾੜੇ ਦੇ ਧੱਕੇ ਚੜ
ਫਿਰ ਤਕੜਾ ਵੀ
ਮਾੜੇ ਦੇ ਹੱਥੇ।
ਇੱਕ ਵਾਰ ਤਕੜਾ ਕੋਈ ਮਾੜੇ ਨਾਲ ਲੜੀ ਜਾਵੇ,
ਕੀ ਬਾਤ ਹੈ!
ਜਾਵੇ।
ਅੱਛਾ।
ਬਿਨਾਂ ਗੱਲੋਂ ਰਾਸ਼ਨ ਪਾਣੀ ਲੈ ਕੇ ਉੱਤੇ
ਚੜੀ ਜਾਵੇ।
ਅੱਛਾ।
ਉੱਤੋਂ ਤੱਕ ਪਹੁੰਚਦੇ ਡਰਾਵੇ ਦੇ ਡਰਾਉਣ ਲੱਗਾ।
ਆਏ ਹਾਏ!
ਡਰਾਉਣ ਲੱਗਾ।
ਕਿੱਲੇ, ਕੋਠੀਆਂ ਤੇ ਕਾਰਾਂ
ਗਣਾਉਣ ਲੱਗਾ।
ਬਹੁਤ ਗਾਲਾਂ ਕੱਢੀਆਂ, ਗਰੀਬ ਦੇ ਲਫੇੜਾ ਦਿੱਤਾ
ਚੜ
ਚੜ ਕੇ।
ਚੜ। ਇੰਨੇ ਨੂੰ ਗਰੀਬ ਨੂੰ ਵੀ ਗੁੱਸਾ
ਗਿਆ ਚੜ।
ਹੋਰੇ ਵੀ ਛੱਡੀ ਕੰਨ ਤੇ ਤੇ ਤਕੜਾ ਗੇੜਾ ਗਿਆ ਖਾ।
ਆ ਜਾ ਕਰਾਂ।
ਆਏ ਹਾਏ!
ਕਹਿੰਦਾ ਕਿੱਲੇ ਵੀ ਹੈ ਨਹੀਂ, ਕੋਠੀ ਵੀ ਹੈ ਨਹੀਂ,
ਕੋਠੀ
ਆਏ ਹਾਏ!
ਕਾਰ ਵੀ ਹੈ ਨਹੀਂ।
ਕੀ ਬਾਤ ਹੈ!
ਉੱਠ ਕੇ ਵਿਖਾ, ਉੱਠ ਕੇ ਵਿਖਾ।
ਉੱਠ ਕੇ ਹੋ ਬਾਈ, ਉੱਠ ਕੇ।
ਉਹ ਕਹਿੰਦੇ ਆਂਡਿਆਂ ਦੀ ਭੁਰਜੀ ਨਹੀਂ ਤਾਂ ਤੜਕਾ ਕੁੱਕੜ ਨੂੰ
ਬਣਾ ਲਈਏ,
ਲਾ ਲਈਏ।
ਨਾਲੇ ਦਾਰੂ ਪਹਿਲੇ ਤੋੜ ਦੀ ਖੁਸ਼ੀ ਦਾ
ਬਣਾ ਲਈਏ। ਪਰਾਹੁਣਾ ਆ ਗਿਆ।
ਸਾਲੇ ਕਰਦੇ ਸਕੀਮਾਂ ਸੇਵਾ ਕਰੀਏ,
ਨੀ ਗੁੱਡੀ ਦਾ ਪਰਾਹੁਣਾ ਆ ਗਿਆ। ਸਾਲੇ ਕਰਦੇ ਕਰੀਏ ਨੀ ਗੁੱਡੀ ਦਾ ਪਰਾਹੁਣਾ ਆ ਗਿਆ।
ਸਕੀਮਾਂ ਸੇਵਾ ਕਰੀਏ,
ਹਾਈ ਗੁੱਡੀ ਦਾ
ਉਹ ਲੱਗੀ ਸੱਦ ਕੇ ਸਫਾਈ ਵੀ ਕਰਾ ਲਈਏ।
ਆਏ ਹਾਏ!
ਉਹ ਨਾਲੇ ਪੱਖੀਆਂ ਸੰਦੂਕ ਚੋਂ ਕਢਾ ਲਈਏ।
ਜਿਉਂਦੇ ਰਹੋ।
ਉਹ ਲੱਗੀ ਸੱਦ ਕੇ ਸਫਾਈ ਵੀ ਕਰਾ ਨਾਲੇ ਪੱਖੀਆਂ ਸੰਦੂਕ ਚੋਂ ਇੱਕ ਸੋਹਣਾ ਜਿਹਾ ਪਲੰਗ ਢਾ ਲਈਏ, ਲੋ ਕੱਢਵਾਂ ਵਿਛਾਉਣਾ
ਕਰਾ ਲਈਏ, ਕਢਾ ਲਈਏ। ਆ ਗਿਆ।
ਸਾਲੇ ਕਰਦੇ ਸਕੀਮਾਂ ਸੇਵਾ ਕਰੀਏ,
ਕਰੀਏ ਨੀ ਗੁੱਡੀ ਦਾ ਪਰਾਹੁਣਾ ਆ ਗਿਆ।
ਆਲੇ ਕਰਦੇ ਸਕੀਮਾਂ ਆ ਗਿਆ।
ਵੇ ਗੁੱਡੀ ਦਾ ਪ੍ਰਾਹੁਣਾ ਆ ਗਿਆ।